ਡੇਰਾ ਲੱਖ ਦਾਤਾ ਪੀਰ ਨਿਗਾਹਾ ਛਿੰਝ ਕਮੇਟੀ ਰਜਿਸਟਰਡ ਗੜ੍ਹੀ ਅਜੀਤ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਜਿਹੜਾ ਅਠਾਰ੍ਹਵਾਂ ਸਾਲਾਨਾ ਛਿੰਝ ਮੇਲਾ ਕੀਤਾ ਗਿਆ, ਉਹਦੇ ਵਿੱਚ ਸਹਿਯੋਗ ਕਰਨ ਵਾਲੇ ਸੱਜਣਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਦੇ ਲਈ ਤੇ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਪੂਰੀ ਛਿੰਝ ਕਮੇਟੀ, ਉਹਨਾਂ ਦੇ ਨਾਲ ਗ੍ਰਾਮ ਪੰਚਾਇਤ ਤੇ ਸਾਡੇ ਪਤਵੰਤੇ ਸੱਜਣ ਹਾਜ਼ਰ ਹੈ। ਜਿਨ੍ਹਾਂ ਜਿਨ੍ਹਾਂ ਵੀ ਸੱਜਣਾਂ ਵੱਲੋਂ ਅਠਾਰ੍ਹਵੇਂ ਛਿੰਝ ਮੇਲੇ ਦੇ ਲਈ ਸਾਨੂੰ ਸਹਿਯੋਗ ਮਿਲਿਆ ਆ, ਅ, ਉਹਨਾਂ ਦੇ ਮੈਂ ਨਾਂ ਇਸ ਤਰ੍ਹਾਂ ਅ, ਤੁਹਾਨੂੰ ਦੱਸ ਰਿਹਾ। ਹਰਜਿੰਦਰ ਸਿੰਘ ਜੀ ਦੁਸਾਂਝ ਯੂਕੇ ਵਾਲੇ ਢਾਈ ਲੱਖ ਰੁਪਈਆ, ਕੁਲਵਿੰਦਰ ਸਿੰਘ ਜੀ ਸਾਡੇ ਪੁਰੇਵਾਲ ਸਾਹਿਬ ਹਾਲੈਂਡ ਵਾਲੇ ਇੱਕ ਲੱਖ ਤਰੇਹਠ ਹਜ਼ਾਰ ਦੇ ਕਰੀਬ, ਮਹਿੰਦਰ ਸਿੰਘ ਜੀ ਯੂ ਐਸ ਏ ਤੇ ਉਹਨਾਂ ਦਾ ਸਾਰਾ ਪਰਿਵਾਰ, ਸਰਦਾਰ ਬਲਕਾਰ ਸਿੰਘ ਜੀ, ਬਲਿਹਾਰ ਸਿੰਘ ਜੀ, ਸਵਰਗਵਾਸੀ ਨੰਬਰਦਾਰ ਸਰਦਾਰ ਨਿਰਮਲ ਸਿੰਘ ਜੀ ਦੇ ਪਰਿਵਾਰ ਵੱਲੋਂ ਇੱਕ ਲੱਖ ਰੁਪਈਆ ਆਇਆ ਤੇ ਸਵਰਗਵਾਸੀ ਸੰਤੋਖ ਸਿੰਘ ਜੀ ਦੇ ਪਰਿਵਾਰ ਵੱਲੋਂ ਵੀ ਲਗਭਗ ਤੀਹ ਹਜ਼ਾਰ ਦੇ ਕਰੀਬ ਸਾਨੂੰ ਜਿਹੜੀ ਮਾਇਆ ਆਈ ਸੀਗੀ। ਤੇ ਉਹਨਾਂ ਦੇ ਨਾਲ ਕੁਲਦੀਪ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਆਇਆ। ਸਵਰਗਵਾਸੀ ਗੁਰਮੀਤ ਰਾਮ ਦਦਰਾਲ ਦੇ ਪੁੱਤਰਾਂ ਵੱਲੋਂ ਨੰਬਰਦਾਰ ਰਾਜ ਦਦਰਾਲ, ਅਵਤਾਰ ਦਦਰਾਲ ਕੈਨੇਡਾ ਵਾਲੇ ਅਤੇ ਹੁਸਨ ਦਦਰਾਲ, ਪ੍ਰੇਮ ਦਦਰਾਲ, ਉਹਨਾਂ ਸਾਰਿਆਂ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਆਇਆ ਜੀ। ਅੱਗੇ ਗਿਆਨ ਸਿੰਘ ਜੀ ਯੂ ਐਸ ਏ, ਉਹਨਾਂ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਸਾਡੀ ਛਿੰਝ ਕਮੇਟੀ ਨੂੰ ਆਇਆ। ਅਵਤਾਰ ਸਿੰਘ ਜੀ ਬਾਠ, ਸਾਡੇ ਸਵਰਗ ਪੰਜਾਬ ਦੇ ਹਰਜਿੰਦਰ ਸਿੰਘ ਬਾਠ ਜੀ ਦੇ ਡੈਡੀ ਜੀ, ਅਵਤਾਰ ਸਿੰਘ ਬਾਠ ਯੂ ਐਸ ਏ ਵਾਲਿਆਂ ਵੱਲੋਂ ਵੀ ਇਕਵੰਜਾ ਹਜ਼ਾਰ ਰੁਪਈਆ ਆਇਆ। ਬਲਜਿੰਦਰ ਸਿੰਘ ਜੀ, ਇੰਦਰਜੀਤ ਸਿੰਘ ਸਨ ਆਫ ਅਜੈਬ ਸਿੰਘ, ਉਹਨਾਂ ਵੱਲੋਂ ਵੀ ਇਕਵੰਜਾ ਹਜ਼ਾਰ ਰੁਪਈਆ ਆਇਆ। ਅਵਤਾਰ ਸਿੰਘ ਜੀ ਦਿਓਲ ਸਾਹਿਬ, ਉਹਨਾਂ ਵੱਲੋਂ ਵੀ ਇਸ ਮੇਲੇ ਲਈ ਇਕਵੰਜਾ ਹਜ਼ਾਰ ਰੁਪਏ ਦੀ ਸਹਾਇਤਾ ਮਿਲੀ ਹੈ। ਅਮਰੀਕ ਸਿੰਘ ਜੀ ਪੁਰੇਵਾਲ, ਇਹਨਾਂ ਦੇ ਪਰਿਵਾਰ ਵੱਲੋਂ ਵੀ ਇਕਵੰਜਾ ਹਜ਼ਾਰ ਰੁਪਈਆ। ਸਾਡੇ ਰੂਪ ਲਾਲ ਧੀਰ ਪਰਿਵਾਰ ਵੱਲੋਂ ਵੀ ਇਕਵੰਜਾ ਹਜ਼ਾਰ ਰੁਪਈਆ ਆਇਆ। ਤੇ ਇਹਨਾਂ ਦੇ ਨਾਲ ਦੀ ਨਾਲ ਇਹ ਇੱਕ ਗੁੰਮਦਾਨ ਜਿਹੜਾ ਇੱਕ ਲੱਖ ਪੰਜ ਹਜ਼ਾਰ ਰੁਪਈਏ ਦਾ ਸਾਨੂੰ ਆਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਅਠਾਰ੍ਹਵੇਂ ਛਿੰਝ ਮੇਲੇ ਦੇ ਵਿੱਚ ਸਾਡੇ ਅਨੰਤ ਰਾਮ ਜੀ ਦਦਰਾਲ ਸਾਹਿਬ, ਇਹਨਾਂ ਦਾ ਜਿਹੜਾ ਪਰਿਵਾਰ ਆ, ਇਹਨਾਂ ਦਾ ਬੇਟਾ ਜਿਹੜਾ ਆ ਜਰਮਨ ਤੋਂ ਤੀਰਥ ਰਾਮ ਦਦਰਾਲ, ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ, ਉਹਨਾਂ ਦੇ ਬੱਚਿਆਂ ਵੱਲੋਂ ਤੇ ਇਕਵੰਜਾ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਸਾਡੀ ਛਿੰਝ ਕਮੇਟੀ ਨੂੰ ਭੇਜੀ ਗਈ। ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਦਰਾਲ ਪਰਿਵਾਰ ਦਾ ਵੀ, ਜਿਨ੍ਹਾਂ ਨੇ ਇਕਵੰਜਾ ਹਜ਼ਾਰ ਰੁਪਏ ਜਿਹੜਾ ਆ ਸਾਡੇ ਅਨੰਤ ਰਾਮ ਜੀ ਚੇਲਾ ਸਾਹਿਬ ਦਦਰਾਲ ਜੀ, ਉਹਨਾਂ ਦਾ ਪਰਿਵਾਰ, ਤੀਰਥ ਰਾਮ ਜੀ ਜਰਮਨੀ ਜਿਹੜਾ ਆ ਉਹਨਾਂ ਦਾ ਬੇਟਾ, ਉਹਨਾਂ ਵੱਲੋਂ, ਬੇਟਿਆਂ ਵੱਲੋਂ। ਤੇ ਅਸੀਂ ਭਵਿੱਖ ਵਿੱਚ ਵੀ ਆਸ ਕਰਦੇ ਹਾਂ ਕਿ ਇਹ ਪਰਿਵਾਰ ਜਿਹੜਾ ਆ, ਬਾਕੀ ਪਰਿਵਾਰ ਵੀ ਜਿਹੜੇ ਆ ਉਹ ਸਾਡੀ ਛਿੰਝ ਕਮੇਟੀ ਨੂੰ ਆਰਥਿਕ ਸਹਿਯੋਗ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੱਡੇ ਇਨਾਮ ਦਿੱਤੇ ਗਏ ਆ, ਉਹ ਸਰਦਾਰ ਬਹਾਦਰ ਸਿੰਘ ਜੀ ਗਰਚਾ ਜਰਮਨ ਵਾਲੇ, ਜਿਨ੍ਹਾਂ ਨੇ ਜੀਪ ਦਿੱਤੀ ਹੈ ਇਸ ਮੇਲੇ ਦੇ ਵਿੱਚ। ਅੱਗੇ ਸਵਰਨ ਸਿੰਘ ਜੀ ਅਕਾਲੀ ਚੱਕਦਾਨੇ ਵਾਲੇ, ਉਹਨਾਂ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਗਿਆ। ਅੱਗੇ ਕੁਲਵਿੰਦਰ ਸਿੰਘ ਜੀ ਰਾਣਾ, ਉਹਨਾਂ ਵੱਲੋਂ ਇਟਲੀ ਵਾਲਿਆਂ ਵੱਲੋਂ, ਜਿਹੜੇ ਬਖਲੌਰ ਤੋਂ ਆ, ਸਪਲੈਂਡਰ ਮੋਟਰਸਾਈਕਲ ਦਿੱਤਾ ਗਿਆ। ਅੱਗੇ ਬਹਾਦਰ ਸਿੰਘ ਗੋਦਾਵਰ ਸਿੰਘ ਸਨ ਆਫ ਸਰਦਾਰ ਮਹਿੰਦਰ ਸਿੰਘ ਸਾਡੇ ਸਰਪੰਚ ਸਾਹਿਬ, ਇਹਨਾਂ ਦੇ ਪਰਿਵਾਰ ਵੱਲੋਂ ਸੱਜਰ ਸੂਈ ਜਿਹੜੀ ਹੈ ਝੋਟੀ ਦਿੱਤੀ ਗਈ ਆ। ਅੱਗੇ ਅਮਰਜੀਤ ਸਿੰਘ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਜਿਹੜੀ ਆ ਬੈਟਰੀ ਵਾਲੀ ਸਕੂਟੀ ਦਿੱਤੀ ਗਈ ਆ। ਤੇ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕਈ ਵਾਰੀ ਕਈਆਂ ਸਾਥੀਆਂ ਦੇ ਜਿਹੜੇ ਨਾਮ ਆ, ਉਹ ਬੋਲਣ ਤੋਂ ਰਹਿ ਜਾਂਦੇ ਆ। ਕਿਤੇ ਕੋਈ ਗੁਸਤਾਖੀ ਹੋਵੇ ਤਾਂ ਸਮੁੱਚੀ ਕਮੇਟੀ ਵੱਲੋਂ ਉਹਨਾਂ ਦੇ ਕੋਲੋਂ ਮਾਫੀ ਚਾਹੁੰਦੇ ਆ। ਜਿਨ੍ਹਾਂ ਨੇ ਅਠਾਰ੍ਹਵੀਂ ਛਿੰਝ ਮੇਲੇ ਵਾਸਤੇ ਸਾਡਾ ਭਰਪੂਰ ਸਹਿਯੋਗ ਕੀਤਾ, ਉਹਨਾਂ ਐਨ ਆਰ I ਸਾਥੀਆਂ ਦਾ, ਪਿੰਡ ਵਾਲੇ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਸ ਕਰਦਾ ਹਾਂ ਕਿ ਭਵਿੱਖ ਵਿੱਚ ਵੀ ਇਹ ਸਾਥੀ ਜਿਹੜੇ ਆ, ਸਾਡੇ ਡੇਰਾ ਲੱਖ ਦਾਤਾ ਪੀਰ ਨਿਗਾਹਾਂ ਛਿੰਝ ਕਮੇਟੀ ਦੇ ਨਾਲ ਜੁੜ ਕੇ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਸਾਡੀ ਇਹ ਸਾਰੀ ਟੀਮ ਜਿਹੜੀ ਆ, ਉਹ ਅਹ, ਵਧੀਆ ਜਿਹੜਾ ਮੇਲਾ ਆ, ਉੱਨੀਵਾਂ ਮੇਲਾ ਆ, ਉਹ ਤੁਹਾਡੇ ਵਾਸਤੇ ਲੈ ਕੇ ਆਏਗੀ। ਤੇ ਮੈਂ ਸਾਡੇ ਜਿਹੜੇ ਵਿਸ਼ੇਸ਼ ਤੌਰ ਤੇ ਐਨ ਆਰ I ਆਏ ਆ, ਅਹ, ਸਰਦਾਰ ਬਹਾਦਰ ਸਿੰਘ ਜੀ ਗਰਚਾ ਸਾਹਿਬ, ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਆ ਕੇ ਆਪਣਾ ਸਨਮਾਨ ਜਿਹੜਾ ਆ, ਉਹ ਕਮੇਟੀ ਦੇ ਕੋਲ ਲੈਣ। ਬਹਾਦਰ ਸਿੰਘ ਜੀ ਗਰਚਾ, ਜਰਮਨੀ ਵਾਲੇ।